ਮਾੜੀ ਮੋਟੀ ਸਾਈਡ ਰੱਖੋ, ਸਾਈਡ ਰੱਖੋ ਇਧਰਲੀ ਮਾੜੀ ਮੋਟੀ ਹੈ।
ਕਮਾਲ ਦੀ ਮੈਂ ਆ ਮੇਰੀ ਘਰ ਦੀ।
ਜੀ 22 ਕਿਲੋ ਦਾ ਤਾਂ ਡੱਬੇ ਵਾਲਾ ਉਹ ਨਹੀਂ ਗੱਲ ਦੇਊਗੀ।
ਤੈਨੂੰ ਹਾਜੀ ਬੁਲਾਈ ਜਾਂਦਾ।
ਆ ਗਿਆ ਜੀ, ਆ ਗਿਆ।
ਹਾਂਜੀ
ਵੀਰ ਜੀ, ਮੁੱਲ ਕੀ ਕਰਿਆ ਵੀਰੇ? ਮੁੱਲ ਕੀ ਕਰਿਆ?
280 ਮੰਗੇ, ਜਿੰਨੇ ਲੱਗਦੀ ਵੇਖ ਲੈ।
ਬਹੁਤ ਉੱਚਾ ਬਣਾ।
ਆ ਕੱਲ ਵਾਲੀ ਤਾਂ ਤਿਆਰ ਹੋਈ ਦੀ ਵੀਡੀਓ ਦੇਖ, ਕੱਲ ਦੀ ਸੂਈ ਹੈ।
ਕੀ ਮੁੱਲ ਕੀ ਕਰਿਆ?
ਮੁੱਲ ਤਾਂ 140 ਕਰਦੇ ਆ, 35 ਦੀ। ਆ ਕੱਲ ਵਾਲੀ ਵੀਡੀਓ ਦੇਖ ਲੈ, ਅੱਜ ਲੇਵਾ ਦੇਖ ਲੈ ਨਾਲੇ ਅੱਜ ਦੇਖੀ। ਲੇਵਾ ਚੱਕ ਗਈ ਮੈਂ, ਲੈ ਦੇਖ ਲੈ, ਲੈ ਕੁਛ ਵੀ ਨਹੀਂ ਅੱਜ ਤਾਂ। ਹਾਂ ਜੇਰ ਵੀ ਦੇਖ ਲੈ ਇੱਧਰ ਜਾ ਕੇ।
ਮੋਲ ਓਏ।
ਮੱਝ ਹੀ ਘੇਰੀ ਫਿਰਦੀ ਆ।
ਮੱਝ ਫਿਰ ਮੋਹਰੇ ਚ ਕੋਲ ਕਰਦੇ ਨੇ।
ਕੀ ਮੰਗਿਆ? ਥਣਾ ਨੂੰ ਦੇਖ ਕੇ ਕਹੀਂ ਮੁੱਲ ਇੱਕ ਤੈਨੂੰ ਦੱਸ ਦਿੰਦਾ।
ਥਣ ਤਾਂ ਤੂੰ ਥੱਲੇ ਬੈਠੀ ਚੁਆ ਵੇਖੀ।
ਮੈਂ ਉਹ ਦੇਖ ਲਿਆ, ਮੈਨੂੰ ਐਂ ਕਹਦੇ ਛੋਟੂ, ਗੱਲ ਇਹ ਆ ਵੀ ਨੇੜੇ ਲਾਉਣ ਵਾਲੀ ਭਜਾਉਣ ਵਾਲੀ ਨਾ ਕਰੀ ਵੀ ਖਬਰ ਨਹੀਂ ਗਿਣਤੀਆਂ ਮਿੰਤੀਆਂ ਕਰਕੇ ਮੰਗਾ, ਉੱਥੇ ਉਹ ਸਿੱਧਾ ਹੂੰ ਤੇਰੇ ਕੋਲ।
2 ਲੱਖ ਰੁਪਏ ਦੇ ਦੀ।
ਹੈਲੋ, ਹਾਂਜੀ, ਕਿਵੇਂ ਹੋਣੀ?
ਮੰਗੀ ਤਾਂ ਰੂੜ ਜਾਂਦੇ ਯਾਰ।
ਜਾਇਜ਼ ਵੇਚਣ ਵਾਲੀ।
ਤੂੰ ਦੱਸ
ਤੂੰ ਕਹਿ ਵੀ ਐ ਹੋਣੀ ਆ ਮੰਗੇ, ਤੂੰ ਕਹਿ ਵੀ ਐ ਹੋਣੀ ਆ।
ਤੂੰ ਬੋਲ।
ਕਹਦੇ ਕੋਈ ਗੱਲ ਯਾਰ, ਮੈਂ ਪਾਸੇ ਹੋ
ਹੋਰ ਫਿਰ ਕਿੰਨੇ?
ਤੇ ਟਿਕਾਣੇ ਤੇ ਆ ਸਹੀ।
ਤੂੰ ਦੱਸ ਦੇ। ਪਹਿਲਾਂ ਨੇ 15 ਕਿਲੋ ਦੁੱਧ ਦਿੱਤਾ।
ਐ ਨਹੀਂ ਹੋਣੀ।
ਨਾ ਬਾਬਾ।
ਛੋਟੀ।
ਐ ਐ ਤਾਂ ਉਹ ਹੀ ਤੁਰੇ ਫਿਰਦੇ ਆ। 20 25।
ਹਾਜੀ ਜੀ।
ਹਾਜੀ ਸਾਹਿਬ।
हाँ जी,
ਬੁਲਾ ਰਿਹਾ ਗੋਲ।
हाँ जी भाई साहब।
ਡੇਢ ਕਹਿ ਰਹਾ ਜੀ, 1.45 की ले जाओ।
मौसम देखो कौन सा।
ਚਾਰ ਦੰਦ ਦੀ ਆ, ਦੁੱਧ 14 15 ਕਿਲੋ ਪਹਿਲਾਂ ਦਿੰਦੀ ਰਹੀ ਆ।
ਕਹੀਓ ਜੀ ਹਾਜੀ, ਦਿਓ ਹੱਥ। ਉਸੇ ਮੰਗੀ ਹੈ, ਪੁੱਛ ਕਿੰਨੇ ਦੀ ਮੰਗੀ ਹੈ? ਮੈਂ ਦੱਸੇ ਕਿੰਨੇ ਦੀ, ਦੱਸ ਤਾਂ ਦੇ।
ਜੱਜਦਾ ਯਾਰ, ਦੇਖ ਦੰਦ ਵੀ ਦੇਖ ਹੈ।
रही है भैया। थक गई, थक।
ਦੇਖ ਲੈ ਗੋਲਡੀ।
मिल लिया हो तो दे देगा, मैं तो पानी बाप।
ਮੰਨ ਲੈ ਗੋਲਡੀ।
ਕਿੰਨੇ ਆ?
ਲਾਂਗ ਦੇ।
ਨੋ ਨੋ।
ਹੈ?
ਨਾ ਯਾਰ।
ਫੇਰ ਕੀ ਢਿੱਡੋਂ ਰਾਦਾ ਕੀ ਹੈ?
40 ਦਾ ਇਰਾਦਾ ਸੀ।
आओ यार, चलो भाई, तेरा इरादा पूरा करे ऊपर वाला माल।
ਆਓ ਜੀ ਆਓ, ਆ ਜਾ ਵੀ ਇਹਨੂੰ ਸਵਾ ਦੀ ਸਵਾ ਦੇ ਨਹੀਂ ਨਹੀਂ।
ਆਹੋ ਮੈਂ
ਇਹ ਆਪਾਂ ਆਪਦੇ ਵਿੱਚ ਦੀ ਖੜੇ ਆ।
ਕਾਲਿਆਂ ਵਾਲੀ ਵਾਲਾ ਉਹ ਡੇਂਗੇ ਦੀ ਚਰਚ ਕੇ ਗਿਆ ਹੁਣ।
ਹਾਂ ਹਾਂ।
ਇਹ ਜਾਣਦਾ ਸਾਰਾ ਕੁਝ, ਕਿਹੜਾ ਬੋਲੀ ਨਹੀਂ ਜਾਣਦਾ, ਸਭ ਕੁਝ ਜਾਣਦਾ।
ਇਹ ਨਹੀਂ ਸਿਖਾਇਆ ਮੈਂ ਤਾਂ ਕੀ ਜਾਣਦਾ।
ਮੈਂ ਤਾਂ ਕਿਉਂ। ਹਾਂਜੀ ਜਾ ਮੈਂ ਜਾ ਮੈਂ ਕੋਲ ਤੋਂ।
ਮਹਾਰਾਜ ਜੀ ਠੀਕ ਹੋ?
ਨਹੀਂ ਤਾਂ ਸਾਨੂੰ ਵੀ ਸਿਖਾਇਆ।
ਦੱਸ।
ਦੇਖ ਓਏ, ਉਹ ਤੂੰ ਲਾਏਗਾ ਗੋਡੀ ਹੱਥ ਫੇਰ ਹੀ ਜੇ ਕੋਈ ਇਧਰ ਕੰਮ ਬਣੂ।
ਇਹ ਤਾਂ ਮੈਂ ਗੋਡੀ ਹੱਥੀ ਲਾਈ ਜਾਂਦੇ ਨੇ ਮੈਨੂੰ। ਬੱਕਰ ਪੁੱਕਰ ਵਧਿਆ ਵਿਚਾਰੇ ਮੇਰੇ ਤਾਂ ਵੀ ਮੈਨੂੰ ਮੈਨੂੰ ਬਚਾ ਦਿੰਦਾ।
ਸਾਡੀ ਰਿਸ਼ਤੇਦਾਰੀ ਹੋਰ ਆ। ਕੀ ਹਾਲ ਆ?
ਮੰਗਾ ਸਾਡਾ ਗਵਾਂਢੀ ਝੋਟਾ ਬੰਦਾ।
ਆ ਗਿਆ।
पंजाबी में मत करियो।
ਉਹ ਦੱਸ ਦੇ। ਆਓ ਜੀ, ਮੈਂ ਇਹਨਾਂ
ਖੜੀ ਬਹੁਤ ਮੈਂ ਆ ਗਿਆ 5 ਹੋਏ ਸੂਈ 6 ਮੰਦਰਾ ਚ।
ਚੰਗੀ ਆ।
ਮੈਂ ਤਾਂ ਪੋਤਾ ਜੀ ਨੂੰ ਮੈਂ ਬੰਦਾ ਕਹਿੰਦਾ 18 ਕਿਲੋ ਦਿੰਦੀ ਸਾਡੀ, ਮੈਂ 12 13 ਕਿਲੋ ਖੁੱਲਾ ਹੁਣ।
ਮੁੱਲ ਕੀ ਕਰਿਆ?
ਮੁੱਲ ਤੇ 60 ਕਰਦੇ ਆ।
ਮੁੱਲ ਜਾਇਜ਼ ਕਰ।
ਜਿੰਨੇ ਦੀ?
160।
ਭਾਈ ਜਿੰਨੇ ਦੀ ਮੈਂ ਹੈਗੀ ਮੈਂ ਫੜ ਕੇ ਲੈ ਯਾਰ ਤੈਨੂੰ ਹੈ ਮੈਂ ਵਾਲ ਵੇਖ ਮਾੜਾ ਧਿਆਨ ਮਾਰ ਮੈਨੂੰ ਮੰਗਿਆ।
ਮੈਂ ਇਸ ਤਾਂ ਬਹੁਤ ਚੱਲੀ ਹੈ।
ਬਰਾਬਰ ਜਿੰਨੇ ਨੂੰ ਮੈਂ ਹੈਗੀ ਤੂੰ ਕਰ ਮੈਂ ਜਿੰਨੇ ਦੀ ਮੈਂ ਫੜ ਕੇ ਲੈ ਆਪਾਂ ਮੈਨੂੰ ਕਹੇ ਨਾ ਤੈਨੂੰ ਤੇਰੇ ਮਨ ਕਦੇ ਦੇਣ ਦਾ ਵੀ ਇੰਨੇ ਦੀ ਪੈਸਾ ਹੈ।
ਚਲੋ ਜੀ, ਪੁੱਛੋ। ਸਹੀ ਹੈ ਬਾਈ। ਉਹਦੇ ਵੀ ਤੂੰ ਗੱਲ ਕਹੀ, ਤੇਰੀ ਸਿਰ ਮੱਥੇ ਮੰਨੀ, ਤੇਰਾ ਧੰਨਵਾਦ ਆ। ਤੂੰ ਆਖਿਆ ਹਾਜੀ ਝੋਟੀ ਨੂੰ ਕਹਿ ਦੇ।
ਗੱਲ ਸੁਣ, ਇੱਕ ਹੋਰ ਗੱਲ ਹੈ, ਤੂੰ ਪੈਸੇ ਲੈਣੀ ਨੀਟੇ ਪ੍ਰਧਾਨ ਦਾ ਸੋਮਵਾਰ ਨੂੰ ਦੋ ਵਾਰੀ ਫੋਨ ਆਇਆ ਮੁਝੇ, ਕਹਿੰਦਾ ਝੋਟੀ ਕਿਤਨੇ ਕੀ ਦਿੱਤੀ ਹੈ? ਮੈਂ ਤੂੰ ਕੀ ਲੈਣਾ? ਕਹਿੰਦਾ ਝੋਟੀ ਤੂੰ ਮੰਦੀ ਦੀ ਲੈ।
ਹੁੰਦਾ ਹੀ ਆ ਬਾਈ।
ਹੈਂ? ਅੱਜ ਬਾਹਲੀ ਖਰੀ ਹੈ।
ਸਿਲੇਹਾਰ ਨੂੰ ਸਿਲੇਹਾਰ ਪਾਉਂਦੀ ਨਹੀਂ ਹੁੰਦੀ।
सही है भाई।
ਤੋਰ ਤੇ ਫੇਰ ਖਾ ਦੇ ਨੂੰ ਯਾਰ, ਮੈਂ ਤੋਰ ਕੇ ਤੋਰ ਦੇ, ਤੋਰ ਦੇ, ਮੈਂ ਲੰਮੀ ਤੋਰ ਤੋਰ ਮੈਂ ਨਹੀਂ ਤੋਰ।
ਉਹਦਾ ਹੰਬਿਆ ਪਿਆ। ਉਹ ਗਾਰਾ ਮੈਂ ਇਸ ਨਾਲ ਡਿੱਗ ਪਏ।
ਮੈਨੂੰ ਸੋਹਣੀ ਨਹੀਂ ਮੈਂ ਤੇ ਤੋਰ ਮੈਂ ਤੋਰ ਅੱਜ ਨੂੰ ਮੈਂ ਤੁਰਦੀ ਚੰਗੀ ਲੱਗਦੀ ਹੈ।
ਦੱਸ।
ਤੂੰ ਤੋਰ ਮੈਂ ਖੋਲ ਕੇ ਕੋਈ ਐ ਥੱਲੇ ਕਰ, ਤੋਰ ਦੇ, ਥੱਲੇ ਤੋਰ ਦੇ।
ਦੱਸ।
ਲੈ ਲੈ।
ਕਹਿ ਕੀ ਗੱਲ ਕਹਿਣਾ।
ਹੋਰ ਕਿੰਨੇ ਦੀ ਮੈਂ ਤੋਰੀ, ਮੈਂ ਤੋਰੀ।
ਹਾਜੀ ਜੀ।
ਤੋਰ ਥੱਲੇ ਕਰ, ਤੋਰ ਤੋਂ ਕਹੋਗੀ।
ਕਿੱਥੇ ਕੀ ਬਹਿਸ ਲੈ?
तो ले रहा हूँ, उस हिसाब से देख लो यार।
ਹਾਜੀ ਮੈਂ ਬਹੁਤ ਚੰਗੀ ਆ, ਇੱਧਰ ਚਲੋ।
ਇਹਨੂੰ ਮੈਂ ਕਿਹਾ ਜੀ ਮੰਗੂ ਤਾਂ ਸਹੀ ਇੱਕ
160 की कह दिया।
ਅਸਰ ਕਿਵੇਂ?
ਰੌਲਾ ਕੌਣ?